ਆਜੋ ਜੀ, ਲੈ ਵੀ ਭੈਣੋ, ਬਾਬਾ ਜੀ ਦਾ ਤਾੜੀ ਲਾਓ, ਤੁਹਾਡਾ ਗਾਣਾ ਸੁਣਾਵਾਂ। ਆਦਾ ਪਾਵਾਂ ਰੋਜ਼ ਵਾਸਤੇ ਤੇਰੇ ਵੇ ਢੋਲਾ ਚੱਲੀਏ ਪੇਕੇ ਮੇਰੇ। ਇੱਕ ਮਿੰਟ, ਇੱਕ ਮਿੰਟ, ਮੇਰੀ ਉਹ ਭੈਣੋ ਗੱਲ ਸੱਚੀ ਦੱਸਣੀ ਹੈ, ਝੂਠ ਨਹੀਂ ਜੇ ਬੋਲਣਾ। ਮੈਨੂੰ ਇਹ ਦੱਸੋ ਗੁਰੂ ਜੀ, ਮੈਂ ਗੱਲ ਪੁੱਛਣ ਲੱਗਾ ਕੋਈ, ਧਿਆਨ ਨਾਲ ਕਾਕਾ, ਇੱਕ ਮੈਂ ਗੱਲ ਭੈਣਾਂ ਨੂੰ ਪੁੱਛਣ ਲੱਗਾ, ਵੇਖਦੇ ਹੋ ਭਲਾ ਝੂਠ ਬੋਲਦੀਆਂ ਕਿ ਸੱਚ ਕਹਿੰਦੀ ਬੋਲਦੀਆਂ? ਪੁੱਛਾਂ ਭੈਣੋ, ਮੈਨੂੰ ਇਹ ਦੱਸੋ ਉਹ ਦਿਨ ਕਿਹੜਾ ਹੁੰਦਾ ਜਿੱਦਾਂ ਸਭ ਤੋਂ ਵੱਧ ਤੁਸੀਂ ਖੁਸ਼ ਹੁੰਦੀਆਂ ਜੇ? ਦੱਸੋ। ਹਾਏ ਹੱਸੇ ਹੀ ਜਾਣਾ ਹੀ ਵੇਖੀ ਉਹਨਾਂ ਨੇ। ਭੈਣੋ ਦੱਸੋ ਕਿਹੜਾ ਦਿਨ ਹੁੰਦਾ ਵਧੀਆ ਜਿੱਦਣ ਤੁਸੀਂ ਬਹੁਤ ਖੁਸ਼ ਹੁੰਦੀਆਂ ਜੇ? ਮੈਂ ਦੱਸਾਂ? ਤੁਸੀਂ ਨਹੀਂ ਦੱਸਣਾ। ਜਿੱਦਣ ਪੇਕਿਆਂ ਨੂੰ ਜਾਣਾ ਹੋਵੇ, ਆਏ ਮੈਂ ਮਰ ਜਾ, ਉਦੋਂ ਆਏ ਵੀਰੇ ਦੇ ਪਾਪਾ ਤੈਨੂੰ ਪੱਗ ਨਹੀਂ ਬੱਝਦੀ ਤੇਰੀ, ਮਰ ਜਾ ਤੂੰ, ਏਦਾਂ ਹੁੰਦੀ ਨਾ। ਤੇ ਭਰਾ ਕਦੋਂ ਖੁਸ਼ ਹੁੰਦੇ ਆ? ਭਰਾਓ ਤੁਸੀਂ ਦੱਸੋ। ਹਾਂ ਮੈਂ ਦੱਸਾਂ ਕਿੱਦਣ ਹੁੰਦੇ ਜੇ? ਜਿੱਦਣ ਲੈਣ ਜਾਣਾ ਹੋਵੇ। ਆਏ ਹਾਏ, ਕਹਿੰਦੇ ਸਹੁਰਿਆਂ ਦੇ ਜਾਈਏ ਗੱਜ ਵੱਜ ਕੇ ਜੇ ਸਹੁਰੇ ਹੋਣ ਚੱਜ ਦੇ। ਨਿਸ਼ਾਨ ਭਾਜੀ, ਸਹੁਰੇ ਦੇ ਜਾਈਏ ਗੱਜ ਵੱਜ ਕੇ ਜੇ ਸਹੁਰੇ ਹੋਣ ਚੱਜ ਦੇ, ਸਾਲਿਆ ਰਿੰਨ ਕੇ ਲਿਆਵੇ ਮੁਰਗਾ ਤੇ ਸਾਲਾ ਰੱਖੇ ਭੱਜ ਕੇ। ਮੇਰੇ ਨਹੀਂ ਇੰਨੇ ਜੋਗੇ ਹੈਗੇ, ਤੁਹਾਡਾ ਕੋਈ ਪਤਾ ਨਹੀਂ, ਮੇਰੇ ਤਾਂ ਬਾਹਲੇ ਕਲੈਣੇ ਆ ਇੰਨਾ, ਪਰ ਚਾਅ ਬੜਾ ਕਰਦੇ ਮੇਰਾ। ਜਦੋਂ ਮੈਂ ਸਹੁਰੇ ਜਾਣਾ ਨਾ, ਬਹੁਤਾ ਚਾਅ ਕਰਦੇ ਆ। ਭਲਾ ਕਿੱਦਾਂ? ਸਹੁਰਾ ਮੇਰਾ ਗਾੜੀ ਲੰਘ ਜਾਂਦਾ, ਪ੍ਰਾਹੁਣਾ ਆਇਆ, ਪ੍ਰਾਹੁਣਾ ਆਇਆ, ਪ੍ਰਾਹੁਣਾ ਆਇਆ। ਸਾਲਾ ਮੇਰਾ ਮਗਰੋਂ ਜੋ ਪ੍ਰਾਹੁਣਾ ਆਇਆ, ਪ੍ਰਾਹੁਣਾ ਆਇਆ, ਪ੍ਰਾਹੁਣਾ ਆਇਆ, ਕਰਨਾ ਕਰਾਉਣਾ ਕੱਖ ਨਹੀਂ। ਸ਼ਾਮਾਂ ਨੂੰ ਕਹਿਣਗੇ ਪ੍ਰਾਹੁਣਾ ਇੱਧਰ ਆ ਜਾ, ਆ ਲੈ ਦੋ ਰੁਪਏ ਪ੍ਰਾਹੁਣਾ ਕੱਢ ਦੋ। ਆ ਪਿੱਛੇ ਜਦੋਂ ਆਮ ਆਦਮੀ ਸਰਕਾਰ ਨਹੀਂ ਬਣੀ, ਤੁਹਾਨੂੰ ਪਤਾ ਨਾ, ਚਾਰ ਦਿਨ ਸ਼ਰਾਬ ਸਸਤੀ ਹੋ ਗਈ ਤੇ ਮੈਂ ਸਹੁਰੇ ਚਲ ਗਿਆ। ਪੰਜੀ ਸਾਹਿਬ, ਮੈਂ ਸਹੁਰੇ ਚਲ ਗਿਆ, ਮੇਰੇ ਸਹੁਰੇ ਨੇ ਕੁਆਟਰ ਇੱਕ ਲੈਣ ਦਾ। ਮੈਂ ਸੋਚਿਆ ਵੀ ਇਹਨਾਂ ਛੱਡੀ ਹੋਣੀ ਤੇ ਤਾਂ ਮੇਰੇ ਤੇ ਇਕੱਲੇ ਤੇ ਲਿਆਂਦੀ ਖਰੇ। ਮੈਂ ਬੜਾ ਆਡੀਆਂ ਚੁੱਕੀ ਫਿਰਾਂ, ਉਹਨੇ ਉਹਦਾ ਬੇੜਾ ਹੀ ਗਰਕ ਕਰਤਾ ਜੀ ਜਦੋਂ ਗਲਾਸੀਆਂ ਤਿੰਨ ਰੱਖਤੀਆਂ ਪਾ ਕੇ ਨਾ ਵਿੱਚ ਥੋੜੀ ਥੋੜੀ, ਆਂਦਾ ਪੌਣੇ ਚੁੱਕ ਫੇਰ ਰੋਟੀ ਖਾਈਏ ਸੁਣੀਏ। ਤਾਂ ਮੈਨੂੰ ਸ਼ਰਮ ਆ ਗਈ, ਮੈਂ ਸ਼ਰਮ ਦੇ ਮਾਰੇ ਕਹਿ ਦਵਾ ਕੀ ਕਹ, ਮੈਂ ਮੈਂ ਛੱਡੀ ਆ। ਉਹਨੇ ਦੂਜੀ ਵਾਰ ਪੁੱਛਿਆ ਹੀ ਨਹੀਂ, ਉਹਨੇ ਆਪਣੇ ਗਲਾਸ 'ਚ ਪਾ ਕੇ ਪੀ ਕੇ ਕਹਿੰਦਾ ਚੱਲ ਫਿਰ ਸੌਂਈਏ। ਐਡੇ ਕਲਿਆਣੇ ਔਂਤਰੇ, ਬਹੁਤੇ ਬਹੁਤੇ ਜ਼ਿਆਦਾ ਬੇਸ਼ਰਮ ਆ। ਆ ਇਹਨਾਂ ਦੀ ਕੁੜੀ ਵੇਖੋ ਨਾ, ਇੱਥੇ ਹੀ ਦਾਦਾ, ਇਹ ਭੈਣ ਜੀ ਸਵੇਰ ਦੀ ਲੜਦੀ ਆਈ ਮੇਰੇ ਨਾਲ। ਇੱਕ ਸਤਨਾਮ ਕੋ ਧੰਜਲ ਕਿਤੇ ਚਲਾ ਗਿਆ, ਮੈਨੂੰ ਲੱਭਣ ਨਹੀਂ ਰਿਹਾ। ਇਹ ਘਰ ਜਾ ਕੇ ਨਾ ਪ੍ਰੋਗਰਾਮ ਕਹੇ ਆ ਤੇ ਨਾਲੇ ਤਾਰੀਫ ਕਰਿਆ, ਕਹਿੰਦਾ ਰੁਪਈਏ ਬੜੇ ਹੋਣੇ ਉੱਥੋਂ। ਇਹ ਉਦੋਂ ਦੀ ਮਗਰ ਪਈ ਮੇਰੇ, ਕਹਿੰਦੀ ਜਿੱਦਣ ਧੰਜਲ ਦੇ ਪਿੰਡ ਦਾ ਪ੍ਰੋਗਰਾਮ ਆ ਦੱਦੂਪੁਰੇ ਜਾਣਾ ਨਾ, ਕਹਿੰਦੀ ਸਿੱਧੀ ਗੱਡੀ ਮੇਰੇ ਮੇਲਾ ਲਾ ਕੇ ਪੇਕਿਆਂ ਨੂੰ ਜਾਣੀ ਚਾਹੀਦੀ ਆ। ਮੈਂ ਮੈਂ ਨਹੀਂ ਜਾਂਦਾ, ਮੈਂ ਖਵਾਉਣੇ ਨਾ ਆ ਗਿਆ ਕੋ। ਇਹ ਆਂਦੀ ਗੱਡੀ ਮੇਰੇ ਸਿੱਧੀ ਪੇਕੇ, ਸਾਰੀ ਰਾਹ ਲੜਦੀ ਆਈ ਆ। ਹੁਣ ਵੇਖੋ ਇਹ ਕੀ ਕਹਿੰਦੀ ਤੇ ਮੈਂ ਕੀ ਕਹਿੰਦਾ। ਇਹ ਕਹਿੰਦੀ ਮੇਰੇ ਪੇਕੇ ਚ ਸਤਨਾਮ ਤੇਰਾ ਸਿਆਪਾ ਪਾਇਆ ਉਦੋਂ ਦਾ ਸਾਡੇ ਘਰ, ਤੂੰ ਨਾ ਇਹ ਗੱਲ ਗੱਲ ਕਹਿੰਦਾ ਤੇ ਨਾ
ਕੀ ਕਹਿਣ ਦੇ?
ਆਹੀ ਉਦਾਂ ਹੀ ਤੇਰੀ ਤਾਰੀਫ ਕਰਨ ਡਿਆ ਵੀ ਬੜੀ ਚੰਗੀ ਆ।
ਮੇਰੀ ਉਹ ਵੀ ਐਸ ਮੂੰਹ ਨਾ।
ਆਹੋ
ਵਾਹ, ਕਰੋ।
ਮੂੰਹ ਨਾ, ਇਹ ਮੂੰਹ, ਇਹ ਉਹੀ ਮੂੰਹ ਆ, ਇਹੋ ਹੀ ਮੂੰਹ ਆ ਜਿੱਥੇ ਮਰੀ ਹਾਂ।
ਮੈਂ ਕਿਹਾ ਐਸੇ ਮੂੰਹ ਨਾ। ਕਰੋ ਕਰੋ। ਹੋ ਨਹੀਂ, ਕਰੋ ਤਾਰੀਫ ਕਰੋ।
ਭੈਣਾ ਹੱਸ ਐ ਮੁੰਡਾ ਸੋਹਣਾ ਸੁਨੱਖਾ, ਬਿਊਟੀਫੁਲ ਬਰੂਟੀ। ਅੱਛਾ ਬਿਊਟੀਫੁਲ ਬਰੂਟੀ, ਬਿਊਟੀ ਨਹੀਂ ਕਿਹਾ।
ਵਹਿਮ ਕਿੰਨੇ ਪਾਇਆ?
ਅੱਛਾ ਇਹ ਕਹਿੰਦੀ ਹੁਣ ਪੇਕੇ ਚੱਲ ਮੇਰੇ, ਮੈਂ ਜਾਂਦਾ ਨਹੀਂ, ਤੁਸੀਂ ਹੁਣ ਆਪੇ ਹਿਸਾਬ ਕਿਤਾਬ ਲਾਇਓ। ਇਹ ਕੀ ਕਹਿੰਦੀ ਤੇ ਮੈਂ ਕੀ ਕਹਿਣਾ, ਕਾਕਾ ਘੱਟ ਰੱਖਿਓ ਪਰ ਲੈ ਨਾ ਕਿਤੇ। ਮੈਂ ਕਿਉਂ ਠੀਕ
ਪਾਵਾਂ ਰੋਜ਼ ਵਾਸਤੇ ਤੇਰੇ ਵੇ ਢੋਲਾ ਚੱਲੀਏ ਪੇਕੇ ਮੇਰੇ, ਪਾਵਾਂ ਰੋਜ਼ ਵਾਸਤੇ ਤੇਰੇ ਵੇ ਢੋਲਾ ਚੱਲੀਏ ਪੇਕੇ ਮੇਰੇ, ਨੀ ਬਹੁਤੀ ਮਿੰਨਤ ਕਰਾਈ ਦੀ।
ਨੀ ਬੋਚੀ ਮਿੰਟ ਕੜੇ ਉੱਥੇ ਕੀ ਲੈਣ ਜਾਵਾਂ ਦੱਸ? ਉੱਲੀ ਦੇ ਮਾਰੇ ਬਿਸਕੁਟ ਖਾਣ, ਇੰਨਾ ਕੁ ਭੁਜੀਆ ਸੁੱਟ ਕੇ ਸਾਰੇ ਪਿੰਡ ਦੇ ਨਿਆਣੇ ਉੱਤੇ ਛੱਡ ਦਿੰਦੇ ਜੀ।
ਉਹ ਨਿਆਣੇ ਤਾਂ ਪਤਾ ਛੱਡੀ ਦੀ ਆ ਨਾ, ਜਿਹੜਾ ਫੁੱਫੜ ਆ ਉਹਨੂੰ ਖਾਣ ਦੀ ਅਕਲ ਹੈ ਨਹੀਂ, ਖਲੇਰ ਦਿੰਦਾ, ਨਿਆਣੇ ਸਮੇਟ ਲੈਂਦੇ ਆ।
ਅੱਛਾ ਫੁੱਫੜ ਨੂੰ ਖਾਣ ਦੀ ਅਕਲ ਹੈ ਨਹੀਂ ਤਾਂ ਭੁਜੀਏ ਨੂੰ ਅੱਗ ਲਾਉਂਦੇ ਜੇ।
ਹੈ ਨਹੀਂ, ਹੈ ਨਹੀਂ।
ਆਹ ਗੱਲ ਸੁਣ, ਆਹ ਕੰਮ ਕਰਿਆ ਕਰੋ ਫੁੱਫੜ ਦੇ ਨਾਲ ਤੇ ਵੇਖੋ ਫੁੱਫੜ ਭੱਜ ਭੱਜ ਜਾਂਦਾ ਰੋਜ਼ ਹੀ।
ਕਿਹੜਾ?
ਫਿਰ ਕਹਿਣਾ ਨਹੀਂ ਪਊਗਾ ਮੇਰੇ ਪੇਕਿਆਂ ਦੇ, ਫਿਰ ਉਹਨੇ ਉਹਨੇ ਕਹਿਣਾ ਹੈ ਚੱਲ ਵੀਰੋ ਚੱਲੀਏ ਤੇਰੇ ਪੇਕੇ, ਚੱਲ ਤੇਰੇ ਪੇਕੇ, ਚੱਲ ਤੇਰੇ ਪੇਕੇ। ਪਰ ਆਹ ਕੰਮ ਕਰਨਾ ਪੈਣਾ।
ਉਹ ਕਿਹੜਾ?
ਆਹ ਦੱਸਣ ਲੱਗਾ ਆ ਵੇ, ਜਦੋਂ ਨਿਆਣਾ ਦਾ ਚੱਲ ਜਾ ਕਰੇ ਫੁੱਫੜ, ਪਤੀਲੇ 'ਚ ਪਾ ਦੋ ਪਾਣੀ, ਉੱਤੇ ਦਿਆ ਢੱਕਣ, ਥੱਲਿਓਂ ਪਾ ਲਓ ਗੈਸ ਤੇ ਵਿੱਚ ਪਾ ਦੋ ਭਲਾ ਕੀ ਚੀ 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 ਚੀ।
ਵਾਹ, ਜਦੋਂ ਨਿਆਣਿਆਂ ਦਾ ਘਰੇ ਚੱਲ ਜੇ ਫੁੱਫੜ, ਪਤੀਲੇ 'ਚ ਪਾ ਲਈਏ ਪਾਣੀ, ਉੱਤੇ ਦੀਏ ਢੱਕਣ, ਥੱਲੋਂ ਪਾ ਲਈਏ ਗੈਸ ਤੇ ਵਿੱਚ ਤੇਰਾ ਗੁੱਟ ਵੱਢ ਕੇ ਪਾ ਦਈਏ।
ਆਏ ਟੁੰਡਿਆਂ ਦੀ ਕੁੜੀਏ, ਇਹਨਾਂ ਦੇ ਪਿੰਡ ਜਾ ਕੇ ਪੁੱਛਿਆ ਇਹਨਾਂ ਦੇ ਘਰ ਜਾਣਾ, ਆਂਦੇ ਕਿ ਟੁੰਡਿਆਂ ਵਾਲੇ ਜਾਣਾ ਜੀ ਹੈ।
ਓਏ ਤੁਹਾਨੂੰ ਲੰਗੜੇ।
ਉਹ ਨਹੀਂ ਸਾ ਟੁੰਡੇ ਕਹਿੰਦੇ ਤੁਹਾਨੂੰ। ਅੱਛਾ ਤੇਰੇ ਦੋ ਆ, ਇਹੋ ਹੀ ਪੀਸ ਉਹਨਾਂ ਦੇ ਘਰ ਚੰਗਾ ਮੈਂ ਲੈਣ ਦਾ, ਬਾਕੀ ਗੱਲ ਖਤਮ। ਓਏ ਕਮਲੀਏ ਕੋਟ ਵੱਲ ਦੱਸਣ ਡਿਆ, ਪ੍ਰਾਹੁਣਾ ਮੂੰਹੋਂ ਮੰਗਦਾ ਚੰਗਾ ਨਹੀਂ ਲੱਗਦਾ। ਆ ਵੇਖ ਫਿਰ ਇੱਧਰ ਰੱਖੀ, ਜਦੋਂ ਨਿਆਣਾ ਚੱਲ ਜੇ ਘਰ ਫੁੱਫੜ, ਪਤੀਲੇ 'ਚ ਪਾ ਦੋ ਪਾਣੀ, ਉੱਤੇ ਦਿਓ ਢੱਕਣ, ਥੱਲੇ ਪਾ ਲਓ ਗੈਸ ਤੇ ਵਿੱਚ ਭਲਾ ਪਾ ਦੋ ਭਲਾ ਕੀ। ਇੱਧਰ ਹੁਣ ਸਮਝ ਲਈ?
ਉਹ ਮੈਨੂੰ ਨਹੀਂ ਸਮਝ ਆਉਂਦੀ ਤੇਰੀ, ਆ ਕੀ ਕਰੀ ਜਾਂਦਾ ਦੱਸ।
ਆ ਭੈਣਾਂ ਨੂੰ ਸਮਝ ਆ ਗਈ ਪਰ ਤੈਨੂੰ ਨੀ ਸਮਝ ਨਹੀਂ ਆਈ।
ਤਾਂ ਮੈਨੂੰ ਨਹੀਂ ਸਮਝ ਆਈ।
ਆ ਆ ਵੇ ਆ ਵੇ ਹੁਣ ਹੁਣ ਸਮਝ ਲਈ, ਹੁਣ ਪਤਾ ਲੱਗ ਜਾਣਾ। ਇੱਧਰ ਜਦੋਂ ਨਿਆਣਾ ਕੱਜੇ ਘਰੇ ਫੁੱਫੜ, ਪਤੀਲੇ 'ਚ ਪਾ ਦੋ ਪਾਣੀ, ਉੱਤੇ ਦਿਓ ਢੱਕਣ, ਥੱਲੇ ਪਾ ਲਓ ਗੈਸ ਤੇ ਵਿੱਚ ਪਾ ਦੋ ਇੱਧਰ।
ਚੀ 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 ਚੀ। ਇਹ ਤੇ ਮੈਨੂੰ ਪਤਾ ਲੱਗ ਗਿਆ ਕਿ ਇਹ ਚੀਜ਼ ਵੱਲੋਂ ਕਹਿਣਾ ਤੂੰ, ਪਰ ਐਡੀ ਕਿਹੜੀ ਵੱਡੀ ਚੀਜ਼ ਰੱਖ ਲਈ ਮੇਰੀ ਮਾਂ ਨੇ
ਤੁਹਾਡੇ ਘਰ ਦੋ ਭੱਜੇ ਫਿਰਦੇ ਚੀਟੇ ਚੀਟੇ, ਦੋ ਚੀ ਚੀਟੇ ਹੈ।
ਸਾਡੇ ਘਰੇ। ਤੈਨੂੰ ਕਿੱਦਾਂ ਪਤਾ? ਤੈਨੂੰ ਕਿੱਦਾਂ ਪਤਾ?
ਮੈਂ ਪਿਛਲੇ ਹਫਤੇ ਗਿਆ ਹਾਂ, ਦਾਦਾ ਤੈਨੂੰ ਗੁੱਸਾ ਤਾਂ ਨਹੀਂ ਕਰੇਗੀ, ਨਿੱਕੀ ਨੇ ਸੱਦਿਆ ਸੀ।
ਕੀ ਕਰਨ ਗਿਆ ਸੀ? ਦੱਸ ਦੱਸ। ਫੇਰ ਕਹਿੰਦਾ ਨੌਂਦਰਾਂ ਵੱਜਦੀਆਂ ਮੇਰੇ ਮੂੰਹ ਤੇ, ਫਿਰ ਆਪੇ ਰੰਗ ਬਰੰਗਾ ਹੋਣਾ।
ਆ ਆ ਆ ਵੇ ਇੱਧਰ ਤੁਹਾਡੇ ਘਰ ਦੋ ਭੱਜੇ ਫਿਰਦੇ ਜਿੱਦੇ ਜਦੋਂ ਨਿਆਣਾ ਚੱਲ ਜੇ ਘਰ ਫੁੱਫੜ, ਪਤੀਲੇ 'ਚ ਪਾ ਦੋ ਪਾਣੀ, ਉੱਤੇ ਦਿਓ ਢੱਕਣ, ਥੱਲੇ ਪਾ ਲਓ ਗੈਸ ਦੇ ਵਿੱਚ ਪਾ ਦੋ ਇੱਧਰ।
ਮੇਰੀ ਗੱਲ ਸੁਣ, ਮੈਨੂੰ ਯਾਦ ਕਰਨਾ ਪੈਣਾ ਕਿ ਸਾਡੇ ਘਰ ਕੀ ਭੱਜਾ ਫਿਰਦਾ। ਜੇ ਮੈਂ ਯਾਦ ਕਰ ਲਿਆ ਤੇ ਤੂੰ ਫਿਰ ਮੈਨੂੰ ਮੇਰੇ ਪੇਕੇ ਲੈ ਕੇ ਚੱਲੇਂਗਾ?
ਪੱਕਾ ਪੱਕਾ।
ਵਾਦਾ ਵਾਦਾ। ਹਾਂ ਠੀਕ ਆ, ਚੱਲ ਮੈਂ ਯਾਦ ਕਰਦੀ।
ਦਿਲਬਾਗ ਵੀ ਮੂੰਹ ਸਵਾਰਦਾ ਫਿਰਦਾ ਈ, ਉੱਥੇ ਨੀ ਕੱਖ ਮਿਲਣਾ।
ਅੱਛਾ ਆ ਗਿਆ ਹੀ ਆ ਗਿਆ, ਮੈਨੂੰ ਚੇਤਾ। ਖਾ ਲੈਣਾ? ਉਹ ਖਾ ਲੈਣਾ।
ਲੈ ਖਾਣ ਦੀ ਕਿਹੜੀ ਗੱਲ, ਸਾਡਾ ਸਾਰਾ ਟੱਬਰ ਛਕਦਾ।
ਸੱਚੀ?
ਮੁੱਚੀ ਮੁੱਚੀ।
ਜੇ ਮੈਨੂੰ ਪਤਾ ਹੁੰਦਾ ਮੈਂ ਤੇਰੇ ਨਾਲ ਵਿਆਹ ਨਹੀਂ ਸੀ ਕਰਾਉਣਾ।
ਕਿਉਂ?
ਕਿਉਂਕਿ ਸਾਡੇ ਘਰ ਤੇ ਦੋ ਬੱਚੇ ਫਿਰਦੇ ਚਿੱਟੇ ਚਿੱਟੇ ਕੁੱਤੇ।
ਕੀ
ਖਾਣਾ ਹੀ?
ਉਹ ਕੁੱਤੇ ਨਹੀਂ ਓਏ। ਅਰੇ ਆ ਉਰੇ ਆ, ਓਏ ਇੱਧਰ ਆ, ਗੱਲ ਸੁਣੀ, ਨਾ ਦੱਸ ਦੇ ਕੀ ਆ ਹੈ? ਉਰੇ ਆ ਗੱਲ ਸੁਣ, ਤੇਰੀ ਕਿਸਮਤ ਪੁੜੀ ਚੋਂ ਪੁੜੀ ਕੱਢਾਂ, ਇਹਨੂੰ ਲੈ ਜਾ।
ਉਹ ਡਰ ਗਿਆ।
ਸਿਆਪਾ ਨਿਬੜੇ ਪਰੇ। ਓ ਕਮਲੀਏ, ਜਿੱਦਾਂ ਹੁੰਦਾ ਨਾ ਫੱਫਾ ਫੁੱਫੜ, ਤੁਹਾਡੇ ਘਰ ਦੋ ਭੱਜੇ ਫਿਰਦੇ ਕੱਕਾ ਕੁੱਕੜ, ਉਹਨੂੰ ਵੀ ਕਿਤੇ ਅੱਗ ਲਾ ਲਿਆ ਕਰੋ ਉਹਨਾਂ ਨੂੰ। ਸਾਡੇ ਘਰ ਗਏ ਡੱਫਣ ਡੇ ਹੁੰਦੇ ਜਦੋਂ।
ਏਦਾਂ ਹੀ ਜਾਣਾ ਪੈਣਾ ਈ। ਪਾਵਾਂ ਰੋਜ਼ ਵਾਸਤੇ ਤੇਰੇ।
ਭਾਵੇਂ ਇਹਦੇ ਵਿੱਚ ਚੁਚੜਿੰਗ, ਮੈਂ ਨਹੀਂ ਜਾਣਾ।
ਮੈਂ ਚੁੱਪ ਕਰਕੇ ਵੀ ਖਲੋ ਗਈ ਨਾ, ਤੂੰ ਤਾਂ ਵੀ ਭੱਜਾ ਹੀ ਜਾਏਗਾ। ਤੂੰ ਜਾਣਦਾ ਨਹੀਂ ਹਲੇ ਮੇਰੀ ਪਾਵਰ ਨੂੰ, ਸਮਝਿਆ? ਵੇ ਟੋਲਾ ਚੱਲੀਏ ਪੇਕੇ ਮੇਰੇ, ਨਹੀਂ ਬਾਤੀ ਮਿੰਨਤ ਕਰਾਈ ਦੀ, ਨਹੀਂ ਭੈੜੀ ਬੂਥੀ ਬਣਾਈ ਦੀ, ਬਣਾਈ ਦੀ।
ਭੈਣਾਂ ਕਿੰਨੀਆਂ ਖੁਸ਼ ਆਈਆਂ, ਮੈਨੂੰ ਭੈੜੀ ਬੂਥੀ ਕਹਿਣ ਡਈ ਆ। ਭੈਣ ਜੀ ਹੱਸ ਲੋ, ਇਹ ਹੁਣ ਹੀ ਭੈੜੀ ਬੂਥੀ ਲੱਗਣ ਲੱਗੀ ਇਹਨੂੰ। ਆ ਪੰਦਰਾਂ ਕੁ ਸਾਲ ਪਹਿਲਾਂ ਇਸੇ ਬੂਥੀ ਕਰਕੇ ਬੜਾ ਸਾਰਾ ਟੱਬਰ ਜ਼ਹਿਰ ਦੇ ਕੇ ਮਾਰਦੇ ਲੱਗੀ ਸੀ।
ਆਹ ਤੂੰ ਤਾਂ ਮੈਨੂੰ ਲਿਆ ਕੇ ਦਿੱਤਾ ਸੀ ਜ਼ਹਿਰ। ਨਹੀਂ ਬਾਤੀ ਮਿੰਨਤ ਕਰਾਈ ਦੀ, ਹੁੰਦੀ ਸਹੁਰਿਆਂ ਦੇ ਪਿੰਡ ਸੇਵਾ ਵੇਖੀ ਫੁੱਲ ਜਵਾਈ ਦੀ, ਮੇਰੇ ਪੇਕੇ ਕਹਿੰਦੇ ਕਿ ਸੇਵਾ ਵੇਖੀ ਫੁੱਲ ਜਵਾਈ ਦੀ।
ਹਾਂ ਹਾਂ ਹਾਂ, ਸੇਵਾ ਕਰਾਉਣੀ ਮੇਰੇ ਤੋਂ ਹੈਂ।
ਹਾਂਜੀ।
ਸੇਵਾ ਦੋ ਤਰ੍ਹਾਂ ਦੀ ਹੁੰਦੀ, ਤੂੰ ਕਿਹੜੀ ਕਰਾਉਣੀ ਹੈ?
ਕਿਹੜੀ ਕਿਹੜੀ ਹੁੰਦੀ?
ਕੰਗ ਸਾਹਿਬ ਪ੍ਰਾਹੁਣਿਆਂ ਸੁਣ ਲਈ ਸੇਵਾ। ਹੁਣ ਸੇਵਾ ਹੁੰਦੀ ਦੋ ਤਰ੍ਹਾਂ ਦੀ, ਇੱਕ ਹੁੰਦੀ ਜੇ ਤੇ ਹੋਵੇ ਪ੍ਰਾਹੁਣਾ ਚੰਗਾ, ਫਿਰ ਤਾਂ ਕਹਿੰਦੇ ਪ੍ਰਾਹੁਣਿਆਂ ਆ, ਪ੍ਰਾਹੁਣਿਆਂ ਜਾ, ਪ੍ਰਾਹੁਣਿਆਂ ਬਹਿ, ਪ੍ਰਾਹੁਣਿਆਂ ਖਲੋ ਤੇ ਪ੍ਰਾਹੁਣਾ ਲੰਮੇ ਪੈ। ਤੇ ਜੇ ਪ੍ਰਾਹੁਣਾ ਉਦਾਂ ਦਾ ਹੀ ਹੋਵੇ, ਘਰੋਂ ਪਿੰਡੋਂ ਸਦਾ ਵਾਂਗੂ ਪੈਗ ਲਾ ਕੇ ਤੁਰਿਆ ਹੋਵੇ, ਫਿਰ ਜਾਂਦਾ ਹੀ ਕਰਦਾ ਆ ਨਿਕਲੋ ਬਾਹਰ ਤੁਹਾਡਾ ਆ ਗਿਆ ਜੇ। ਫਿਰ ਕੱਲਾ ਸਹੁਰੇ ਨਹੀਂ ਸੇਵਾ ਕਰਦੇ, ਸਹੁਰਾ ਅੱਧਾ ਪਿੰਡ ਵੀ ਕਰਨ ਡਿਆ ਹੁੰਦਾ। ਉਹ ਪਤਾ ਕਿਹੜੀ ਸੇਵਾ?
ਉਹ ਕਿਹੜੀ ਹੁੰਦੀ?
ਓਏ ਪ੍ਰਾਹੁਣਿਆਂ ਠਾ, ਪ੍ਰਾਹੁਣਿਆਂ ਠਾ, ਪ੍ਰਾਹੁਣਾ। ਫਿਰ ਪਿੰਡ ਆਏ ਨੂੰ ਪੁੱਛੀਏ ਨਾ ਕਿ ਕੀ ਗੱਲ ਮੂੰਹ ਬੜਾ ਬਣਿਆ, ਕਹਿੰਦਾ ਮੋਟਰਸਾਈਕਲ ਤੋਂ ਗੜੀ ਕੁੱਤਾ ਆ ਗਿਆ। ਕਈ ਲੈਣਾ ਸਹੁਰੇ ਜਾ ਕੇ ਨੀ ਸਾਨੂੰ ਫੋਕੀ ਚਾਹ ਪਿਆ ਕੇ।
ਕੀ ਲੈਣਾ ਸਹੁਰੇ ਜਾ ਕੇ ਨੀ ਸਾਨੂੰ ਫੋਕੀ ਚਾਹ ਪਿਆ ਕੇ, ਡੱਟ ਬੋਤਲ ਦਾ ਪੱਟ ਦੇਣਾ ਨੀ, ਡੱਟ ਬੋਤਲ ਦਾ ਪੱਟ ਦੇਣਾ। ਇਹ ਸ਼ਿੰਦੂ ਭਾ, ਆ ਬੈਗ 'ਚ ਕੀ ਪਾਇਆ ਈ? ਵਿਹਲਾ ਹੋ ਗਿਆ, ਇੱਧਰ ਆ ਪਰੇ। ਹੁਣ ਕਿਹੜਾ ਖਰਚਾ ਕੋਈ। ਨਾਲੇ ਸਿਆਣੇ ਕਹਿੰਦੇ ਮਾਇਆ ਹੱਥਾਂ ਦੀ ਮੈਲ ਹੁੰਦੀ ਆ, ਤੇ ਮੈਲ ਨਾਲ ਬਿਮਾਰੀਆਂ ਬੜੀਆਂ ਆਉਂਦੀਆਂ। ਜੇ ਮੇਰੇ ਗਲ- ਆ ਤੁਸੀਂ ਆਪਣੇ ਕੋਲ ਲਾ ਕੇ ਮੇਰੇ ਗਲ ਪਾ ਦੋ, ਘਰ ਜਾ ਕੇ ਨਹਾ ਲਊ ਮੈਂ। ਆ ਲੈ ਫੜ, ਬੜੀ ਚੰਗੀ ਪੈਣੀ ਪੈਣਾ ਨੂੰ। ਆਹ ਜਿਨ੍ਹਾਂ ਨੇ ਪੈਸੇ ਦੇਣਾ ਇੱਧਰ ਦੀ ਆਉਣਾ ਵਾ, ਇੱਧਰ ਨੂੰ ਨਹੀਂ ਆਉਣਾ।
ਉਹ ਰਾਈ ਡਾਕੂ ਪਏ ਨੇ।
ਨਹੀਂ, ਦਹਾਂ ਦਹਾਂ ਵਾਲੇ ਤੇਰੇ, ਸੌ ਵਾਲਾ ਮੇਰਾ, ਪੰਜ ਸੌ ਵਾਲਾ ਮੇਰਾ ਸਾਰਾ।
ਫਿਰ ਜਿਆਦੇ ਉਹੀ ਆ।
ਡੱਟ ਬੋਤਲ ਦਾ ਵੱਟ ਦੇਣਾ, ਤੇਰਾ ਵੀਰ ਵੈਸ਼ਨੂੰ ਹਾਣ ਦੀ ਏ ਕਦੇ ਮੁਰਗਾ ਸ਼ੁਰਗਾ ਕੱਢ ਦੇਣਾ, ਵੀਰ ਵੈਸ਼ਨੂੰ ਹਾਣ ਦੀ ਏ ਕਦੇ ਮੁਰਗਾ ਸ਼ੁਰਗਾ ਕੱਢ ਦੇਣਾ। ਆ ਜਾ।
ਦੇਸੀ ਘਿਓ ਦਾ ਕੜਾਹ ਤੇ ਬਾਸਮਤੀ ਦੇ ਚੌਲ ਪੁਰਾਣੇ, ਮਟਰ ਪਨੀਰ ਤੇ ਛੋਲੇ ਪੂੜੀਆਂ ਕਈ ਬਣਾਉਣਗੇ ਖਾਣੇ, ਮਟਰ ਪਨੀਰ ਤੇ ਛੋਲੇ ਪੂੜੀਆਂ ਕਈ ਬਣਾਉਣਗੇ ਖਾਣੇ। ਕਦੇ ਮੀਟ ਮੱਛੀ ਤੇ ਆਂਡੇ ਆ ਬਿਲਕੁਲ ਨਹੀਂ ਪਾਉਂਦੇ ਭਾਂਡੇ, ਕਦੇ ਮੀਟ ਮੱਛੀ ਤੇ ਆਂਡੇ ਆ ਬਿਲਕੁਲ ਨਹੀਂ ਪਾਉਂਦੇ ਭਾਂਡੇ, ਨਹੀਂ ਬਹੁਤੀ ਹਿੰਡ ਪਕਾਈ ਦੀ।
ਆਹਾ, ਚਲੋ ਜੀ ਆ।
ਹੁੰਦੀ ਸਹੁਰਿਆਂ ਦੇ ਪਿੰਡ ਸੇਵਾ ਵੇਖੀ ਫੁੱਲ ਜਵਾਈ ਦੀ, ਮੇਰੇ ਪੇਕੇ ਕਰਨਗੇ ਸੇਵਾ ਵੇਖੀ ਫੁੱਲ ਜਵਾਈ ਦੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਉਰੇ ਆ। ਤੇਰੇ ਮੰਮੀ ਡੈਡੀ ਕਿੱਥੇ ਆ? ਮੰਮੀ ਡੈਡੀ ਕਿੱਥੇ ਤੇਰੇ? ਪੁੱਛਿਆ ਜੇ ਪਸੰਦ ਹੀ ਤੇ ਨਾਲ ਹੀ ਕੰਮ ਕਰੀਏ ਤਾਂ ਉਹਦਾ ਬਾਜ ਨਾ ਕਹੀ। ਮਾਸੀ ਆ? ਆਂਦਾ ਨਹੀਂ ਮਾਸੀ ਮੇਰੀ ਆ। ਲੈ। ਵਾਹ ਜੀ ਵਾਹ। ਆ ਲੈ। ਵਾਂਗ ਢਾਬਿਆਂ ਵਾਲਿਆਂ ਵਾਂਗੂ ਗਿਣ ਗਿਣ ਦੱਸਦੀ ਖਾਣੇ, ਜੱਟਾਂ ਦੇ ਪੁੱਤਾਂ ਦੇ ਹੁੰਦੇ ਦੇਸੀ ਗਹਿਣ ਸਰਾਣੇ। ਵਾਂਗ ਢਾਬਿਆਂ ਵਾਲਿਆਂ ਵਾਂਗੂ ਗਿਣ ਗਿਣ ਦੱਸਦੀ ਖਾਣੇ, ਜੱਟਾਂ ਦੇ ਪੁੱਤਾਂ ਦੇ ਹੁੰਦੇ ਦੇਸੀ ਗਹਿਣ ਸਰਾਣੇ। ਖਾਂਦੇ ਲੈਗ ਪੀਸ ਨੂੰ ਵੱਢ ਕੇ ਨਹੀਂ ਫਿਰ ਕੰਮ ਨੇ ਕਰਦੇ ਟੱਟ ਕੇ, ਖਾਂਦੇ ਲੈਗ ਪੀਸ ਨੂੰ ਵੱਢ ਕੇ ਨਹੀਂ ਫਿਰ ਕੰਮ ਨੇ ਕਰਦੇ ਟੱਟ ਕੇ, ਖਰਚੋਂ ਪਾਸਾ ਵੱਟਦੇ ਨਾ। ਤੇਰੇ ਵੀਰ ਵੈਸ਼ਨੂੰ ਹਾਣ ਦੀ ਕਦੇ ਮੁਰਗਾ ਸ਼ੁਰਗਾ ਕੱਢ ਦੇਣਾ, ਵੀਰ ਵੈਸ਼ਨੂੰ ਹਾਣ ਦੀ ਕਦੇ ਮੁਰਗਾ ਸ਼ੁਰਗਾ ਕੱਢ ਦੇਣਾ।
ਸਾਲ ਹੋ ਗਿਆ ਪੂਰਾ ਬੁੱਗੇ ਮੈਂ ਪੇਕੇ ਨਾ ਗਈ ਵੇ, ਪਿਛਲੇ ਮੱਕਰ ਦੇ ਵਿੱਚ ਬੇਬੇ ਰਹੀ ਬੁਖਾਰ ਨਾ ਪਈ ਵੇ, ਪਿਛਲੇ ਮੱਕਰ ਦੇ ਵਿੱਚ ਬੇਬੇ ਰਹੀ ਬੁਖਾਰ ਨਾ ਪਈ ਵੇ। ਸੁੱਖ ਸਾਂਦ ਨਾ ਕੋਈ ਪ੍ਰੀਤ ਕਹਿ ਤੇਰੇ ਘਰ ਹੋਈ, ਪੁੱਛੀ ਸੁੱਖ ਸਾਂਦ ਨਾ ਕੋਈ ਪ੍ਰੀਤ ਕਹਿ ਤੇਰੇ ਘਰ ਹੋਈ ਨੀ, ਬਾਤੀ ਦੇਰ ਲਗਾਈ ਦੀ। ਹੁੰਦੀ ਸਹੁਰਿਆਂ ਦੇ ਪਿੰਡ ਸੇਵਾ ਵੇਖੀ ਫੁੱਲ ਜਵਾਈ ਦੀ, ਮੇਰੇ ਪੇਕੇ ਕਰਨਗੇ ਸੇਵਾ ਵੇਖੀ ਫੁੱਲ ਜਵਾਈ ਦੀ।
ਕਹਿੰਦੀ ਮੈਂ ਪੇਕੇ ਨਹੀਂ ਗਈ। ਭੈਣੋ ਗੁੱਸਾ ਨਾ ਕਰਿਓ, ਜਨਾਨੀ ਚਾਰ ਦਿਨ ਪੇਕੇ ਨਾ ਨਾ ਜਾਵੇ ਤਾਂ ਬੰਦੇ ਨੂੰ ਮਿਹਣੇ ਮਾਰਨ ਲੱਗ ਜਾਂਦੀ ਹੈ। ਲੈ ਮੈਂ ਤੇਰੇ ਘਰ ਕਈ ਦਿਨੋਂ ਹੋ ਕੇ ਰਹਿ ਗਈ, ਮੇਰੇ ਘਰਦਿਆਂ ਵੇਚਿਆ ਥੋੜੀ ਤੈਨੂੰ। ਪਰ ਭਰਾਓ ਗੱਲ ਸੁਣ ਲਓ, ਕੱਲੀ ਜਨਾਨੀ ਪੇਕੇ ਨਹੀਂ ਭੇਜਣੀ। ਨਿਸ਼ਾਨ ਭਾਜੀ, ਕੱਲੀ ਜਨਾਨੀ ਨਹੀਂ ਪੇਕੇ ਭੇਜਣੀ, ਜਦੋਂ ਜਾਣਾ ਨਾਲ ਹੀ ਜਾਣਾ। ਭਲਾ ਕਿਉਂ? ਕੁੜੀ ਨੇ ਕੀ ਖਾਣਾ? ਮੂੰਗੀ ਮਸਰੀ, ਵੇਲਣਾ ਦਾ ਪ੍ਰਾਹੁਣਾ ਕਿਹੜੂ ਜਾ ਕੇ ਲਿਆਓ ਲੈਗ ਤੇ ਲਿਆਓ ਪੈਗ, ਹਨਾ। ਬਾਕੀ ਗੱਲ ਆਪਾਂ ਰਹਿਣ ਦਿੰਦੇ, ਫਿਰ ਨਹੀਂ ਦੱਸ ਦੇਣਾ, ਮੁਝੇ ਗੁੱਸਾ ਨਾ ਕਰੀ। ਉਹ ਸਿੱਧਾ ਕੱਚਤ ਮਿਲਣ ਨੂੰ ਕਰਦਾ ਕਰੇ ਬਹਾਨੇ ਕਈ ਨਹੀਂ, ਪਾਲ ਭਲੇ ਪਿੰਡ ਵਾਲੇ ਨੇ ਤੇਰੇ ਦਿਲ ਦੀ ਗੱਲ ਬੁੱਝ ਲਈ ਨਹੀਂ, ਪਾਲ ਭਲੇ ਪਿੰਡ ਵਾਲੇ ਨੇ ਤੇਰੇ ਦਿਲ ਦੀ ਗੱਲ ਬੁੱਝ ਲਈ ਨਹੀਂ। ਤੈਨੂੰ ਲੈ ਪੇਕਿਆਂ ਨੂੰ ਚੱਲਾਂ ਨਹੀਂ ਹਾਂਡਾ ਕਰੂ ਹਵਾ ਨਾਲ ਗੱਲਾਂ, ਤੈਨੂੰ ਲੈ ਪੇਕਿਆਂ ਨੂੰ ਚੱਲਾਂ ਨਹੀਂ ਹਾਂਡਾ ਕਰੂ ਹਵਾ ਨਾਲ ਗੱਲਾਂ, ਕੇ ਅੱਗੇ ਲੰਘੇ ਜੱਟ ਦੇ। Okay bye, ਠੀਕ ਹੈ।